ਇਹ ਸਰ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ, ਪਿੰਡ ਸ਼ਿਸ਼ਰਾ ਵਾ ਜੀ। ਰਾਤ ਆਪਾਂ ਇੱਥੇ ਕੋਈ ਸੱਤ ਸਾਢੇ ਸੱਤ ਵਜੇ ਪੈਲੀ 'ਚ ਆਪਾਂ ਖੇਤ 'ਚ ਕੰਮ ਕਰਨ ਦੇ ਸੀ, ਗੰਨਾ ਬਿਜਾਈ ਕਰਨ ਦੇ ਸੀ। ਗੰਨਾ ਬਿਜਾਈ ਬਜੂਈ ਕਰਕੇ ਜਿੱਦਾਂ ਵੀ ਰਾਤ ਹਨੇ ਮਤਲਬ ਬੋਲਿਆ ਵੀ ਚਲੋ ਲਾਈਟਾਂ ਲੂਟਾਂ ਬੰਦ ਕਰੋ ਆਪਣੀਆਂ ਹਨੇ, ਆਪਾਂ ਅੱਠ ਕੁ ਵਜੇ ਘਰ ਚਲ ਗਏ ਹਾਂ। ਅਤੇ ਸਵੇਰੇ ਆਪਾਂ ਸੁੱਤੇ ਸੀ ਕੋਈ ਸਾਢੇ ਕੁ ਚਾਰ ਵਜੇ ਦਾ ਟਾਈਮ ਸੀ, ਚਾਰ ਪੰਤਾਲੀ ਦਾ, ਅਤੇ ਧਮਾਕਾ ਬਹੁਤ ਜ਼ਬਰਦਸਤ ਹੋਇਆ। ਆਪਣਾ ਨਾਲ ਹੀ ਘਰ ਆ, ਇੱਕ ਕਿੱਲਾ ਦੂਰ ਆਪਣਾ ਹਟਵਾਂ ਘਰ ਵਾ। ਚਾਰ ਪੰਤਾਲੀ 'ਤੇ ਜਦੋਂ ਧਮਾਕਾ ਹੋਇਆ ਅਤੇ ਚਲੋ ਆਪਾਂ ਦਹਿਸ਼ਤ ਦਾ ਤਾਂ ਮਾਹੌਲ ਪੂਰਾ ਬਣ ਗਿਆ ਪੂਰੀ। ਇੱਕ ਵਾਰੀ ਮਤਲਬ ਪੰਜ ਪੰਜ ਛੇ ਛੇ ਕਿੱਲੇ ਕਿਲੋਮੀਟਰ ਦੂਰ ਤੱਕ ਆਪਣੀ ਧਰਤੀ ਹਿੱਲੀ ਇੱਕ ਵਾਰੀ ਪੂਰੀ। ਅਤੇ ਸਵੇਰੇ ਫਿਰ ਜਦੋਂ ਉੱਠ ਕੇ ਆਪਾਂ ਚਾਰ ਚੁਫੇਰੇ ਘੁੰਮ ਫਿਰ ਕੇ ਵੇਖਿਆ ਅਤੇ ਆਪਣੇ ਖੇਤਾਂ ਦੇ ਵਿੱਚ ਹੀ ਜਿੱਥੇ ਆਪਾਂ ਰਾਤ ਕੰਮ ਕਰਦੇ ਪਏ ਸੀ, ਉੱਥੇ ਹੀ ਇਹ ਸਰ ਇੱਕ ਮਝੈਲ ਜਾਂ ਕਿੱਦਾਂ ਬਹੁਤ ਡੂੰਘਾ ਖੱਡਾ, ਕੋਈ ਪੰਦਰਾਂ ਫੁੱਟ ਡੂੰਘਾ, ਵੀਹ ਪੰਜੀ ਫੁੱਟ ਚੌੜਾ ਸਰ ਪਿਆ ਹੋਇਆ ਵਾ। ਅਤੇ ਇਹ ਚਾਰ ਬਲਾਸਟ ਹੋਏ ਆ ਲਗਾਤਾਰ ਨਾਲ ਨਾਲ ਹੀ, ਕਿੱਲਾ ਕਿੱਲਾ ਹਟਵਾਂ। ਇੱਕ ਤੇ ਆਪਣੇ ਨਾਲ ਦੇ ਖੇਤ 'ਚ ਹੀ ਆ, ਜਿਹੜੇ ਦੂਜੇ ਆ ਦੋ ਉਹ ਥੋੜ੍ਹੇ ਸਰ ਪੰਜ ਕੁ ਕਿੱਲੇ ਦੂਰ ਆ ਇੱਥੋਂ।
ਇਹ ਜ਼ਮੀਨ ਤੁਹਾਡੀ ਹੋਊਗੀ?
ਹਾਂਜੀ ਹਾਂਜੀ, ਸਾਰੇ ਆਪਣੇ ਕੋਲ ਠੇਕੇ 'ਤੇ ਸੀ। ਆਪਾਂ ਰਾਤ ਹੀ ਇਹ 'ਚ ਗੰਨਾ ਮਤਲਬ ਬਿਜਾਈ ਕਰਕੇ ਸੁਹਾਗਾ ਸੁਹਾਗਾ ਮਾਰ ਕੇ ਗਏ ਸੀ। ਸੱਤ ਸਾਢੇ ਸੱਤ ਦਾ ਟਾਈਮ ਸੀ ਸ਼ਾਮੀ। ਲਾਗੇ ਸਰ ਇੱਕ ਕੋਠੀ ਸਰ, ਉਹਦੇ ਸ਼ੀਸ਼ੇ ਬਿਲਕੁਲ ਸਾਰੇ ਕੋਠੀ ਦੇ ਕਰੈਕ ਹੋ ਗਏ ਆ। ਇੱਕ ਬਿਜਲੀ ਲਾਈਨ ਸੀ, ਟਰਾਂਸਫਾਰਮ ਹੀ ਇੱਥੇ, ਟਰਾਂਸਫਾਰਮ ਵੀ ਸਰ ਬਿਲਕੁਲ ਬਲਾਸਟ ਹੋ ਗਿਆ ਵਾ ਅਤੇ ਬਿਜਲੀ ਲਾਈਨ ਦੀਆਂ ਤਾਰਾਂ ਤੂਰਾਂ ਸਾਰੀਆਂ ਉਹ ਸਰ ਖਤਮ ਹੋ ਗਈਆਂ ਵਾ।
ਚਾਰ ਤੋਂ ਪੰਜ ਬਲਾਸਟ ਹੋਏ ਆ, ਜਿਹੜਾ ਕਿ ਸਵੇਰੇ ਚਾਰ ਵੱਜ ਕੇ ਚਾਲੀ ਪੰਤਾਲੀ ਮਿੰਟ ਦਾ ਟਾਈਮ ਹੈ। ਘਰ ਆਪਣਾ ਇੱਥੋਂ ਲਾਗੇ ਹੀ ਆ, ਨਜ਼ਦੀਕ ਆ, ਪਿੰਡ ਸ਼ਿਸ਼ਰਾ ਵਾ। ਇਸ ਪੈਲੀ 'ਚ ਰਾਤ ਵੀ ਅਸੀਂ ਗੰਨਾ ਅੱਠ ਕੁ ਵਜੇ ਲਾ ਰਹੇ ਸੀ। ਉਸ ਤੋਂ ਬਾਅਦ ਬੱਤੀਆਂ ਬੰਦ ਹੋ ਗਈਆਂ, ਅਸੀਂ ਚਲੇ ਗਏ ਹਾਂ ਤੇ ਸਵੇਰੇ ਚਾਰ ਕੁ ਵਜੇ ਉੱਠੇ ਹਾਂ। ਚਾਰ ਵਜੇ ਤੋਂ ਬਾਅਦ ਚਾਲੀ ਪੰਤਾਲੀ ਮਿੰਟ ਤੇ ਜਿਹੜੇ ਚਾਰ ਤੋਂ ਪੰਜ ਬਲਾਸਟ ਹੋਏ ਆ ਇੱਥੇ, ਦੋ ਤੇ ਇੱਥੇ ਹੋ ਗਿਆ ਵੱਡਾ ਸਭ ਤੋਂ ਇਹ ਆ, ਇਸ ਤੋਂ ਅੱਗੇ ਇੱਕ ਕਿੱਲਾ ਫੇਰ ਆ, ਫਿਰ ਪੰਜ ਕਿੱਲੇ ਛੱਡ ਕੇ ਅੱਗੇ ਫੇਰ ਦੋ ਨੇ।
ਹੂੰ। ਕੀ ਅ, ਕੋਈ ਕੋਈ ਖੋਲ ਵਗੈਰਾ ਜਾਂ ਕੋਈ ਚੀਜ਼ ਬਰਾਮਦ ਹੋਈ ਹੈ ਇੱਥੋਂ ਦੀ?
ਇੱਥੋਂ ਕੁਛ ਨਹੀਂ ਬਰਾਮਦ ਹੋਇਆ, ਛੋਟੇ ਛੋਟੇ ਕੁ ਟੁਕੜੇ ਹੈਗੇ ਸੀ ਉਹ, ਉਸ ਤੋਂ ਬਾਅਦ ਕੁਛ ਇੱਥੇ ਨਹੀਂ ਬਰਾਮਦ ਹੋਇਆ।
ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਪੁਲਿਸ ਮੌਕੇ ਤੇ ਆਈ ਹੈ ਸੁਬਾਹ। ਉਸ ਤੋਂ ਪਹਿਲਾਂ ਪਬਲਿਕ ਇੱਥੇ ਜਿਹੜੀ ਸੁਣ ਕੇ ਉਹ ਸਾਰੀ ਪਹੁੰਚੀ, ਆਵਾਜ਼ ਸੁਣ ਕੇ।
ਕੀ ਕੋਈ ਜਾਂਚ?
ਧਮਕ ਬਹੁਤ ਜ਼ਿਆਦਾ ਸੀ, ਧਮਕ ਕਿਲੋਮੀਟਰਾਂ ਦੇ ਵੱਧ ਗਈ ਹੈ, ਪੰਜ ਪੰਜ ਸੱਤ ਸੱਤ ਕਿਲੋਮੀਟਰ ਜਿਹੜੀ ਹੈ ਇਹਦੀ ਧਮਕ ਪੂਰੀ ਗਈ ਹੈ।
ਕਿੰਨੀ ਕੁ ਆਵਾਜ਼ ਹੋਈ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰੀਤਮ ਸਿੰਘ ਹੈ।
ਠੀਕ।
मेरा नाम अनमोलदीप सिंह है। ये घटना कोई चार पैंतालीस के बीच बीच में हुई है। हाँ जी, बहुत ज़्यादा बड़ा धमाका हुआ है, जैसे लगता है कि अपने घर में ही कोई चीज़ गिर गई है।
जी।
ये हमारा घर साथ में ही है, थोड़ी दूरी पे ही है, दो चार किले की दूरी पे ही।
कितने धमाके हुए थे?
चार धमाके हुए टोटल।
किस चीज़ के धमाके थे ये?
ये यही कोई बम है, कोई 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 कुछ है, ये तो पता चलेगा ना अब तफ्तीश करेंगे तो। एक लाइन तो पूरी ख़त्म हो गई, छियाठ के भी जो है वो तो बहुत ज़्यादा नुकसान हुआ।
जी।
ट्रांसफार्मर है वो भी पूरा सड़ गया है।
ठीक।
जी।
ਇਹ ਭਾਜੀ ਸਵੇਰੇ ਪੌਣੇ ਕੁ ਪੰਜ ਵਜੇ ਦਾ ਟਾਈਮ ਹੋਣਾ ਵਾ ਜਦੋਂ ਇੱਥੇ ਕੋਈ ਆਵਾਜ਼ ਆਈ ਧਮਾਕੇ ਦੀ, ਤੇ ਨਾਲ ਹੀ ਪੁਲਿਸ ਆ ਗਈ, ਪਾਰਟੀ ਇੱਥੇ ਅਸੀਂ ਆ ਗਏ ਉਸ ਟਾਈਮ ਹੀ। ਤੇ ਬਾਕੀ ਅਫਸਰ ਆਏ ਆ, ਜਿਹੜੇ ਆਰਮੀ ਦੇ ਅਫਸਰ ਆਏ ਆ ਜਾਂ ਸੀਨੀਅਰ ਅਫਸਰ ਆਏ ਆ, ਉਹਨਾਂ ਨੂੰ ਇਹਦੇ ਬਾਰੇ।
ਕਾਹਦੇ ਧਮਾਕੇ ਤੇ ਕਿੰਨੇ ਧਮਾਕੇ ਹੋਏ ਭਾਜੀ ਭਲਾ?
ਇਹ ਕੋਈ ਤਿੰਨ ਚਾਰ ਧਮਾਕੇ ਹੋਏ ਜੀ।
ਅੱਛਾ, ਤੇ ਹੈ ਕਾਹਦੇ ਲੱਗਦੇ ਆ?
ਇਹਦੇ ਬਾਰੇ ਅਫਸਰਾਂ ਨੂੰ ਪਤਾ ਹੋਏਗਾ ਵੀ ਕਿਹਦੇ ਬਾਰੇ ਕੀ ਹੈ, ਜਾਂ ਇੰਸਪੈਕਟਰ ਦੱਸ ਸਕਦੇ ਆ ਵੀ ਇਹਦੇ ਬਾਰੇ ਕੀ ਗੱਲਬਾਤ ਹੈਗੀ।
ਅੱਛਾ, ਧਮਾਕੇ ਚਾਰ ਤੋਂ ਪੰਜ ਹੋਏ ਨੇ। ਘਰ ਦਾ ਨੁਕਸਾਨ ਕਈਆਂ ਦਾ ਹੋਇਆ?
ਨਹੀਂ, ਘਰ ਦਾ ਨਹੀਂ, ਇਹਦੇ ਖੇਤਾਂ ਦੇ ਵਿੱਚ ਹੀ ਨੁਕਸਾਨ ਹੋਇਆ।
ਠੀਕ ਹੈ ਭਾਜੀ, thank you.